ਪਰਮੇਸ਼ਰ ਕਿਵੇਂ ਕੱਢੂਗਾ? ਇਹ ਸਾਹਮਣੇ ਆ ਜੂਗੀ। ਜਾਂ ਤਾਂ ਆਪ ਕੱਢ ਦੋ ਦਿਲ ਚੋਂ, ਨਹੀਂ ਉਹ ਕੱਢ ਦਿੰਦਾ ਹੁੰਦਾ। ਸੰਨਿਆਸ ਦੀ ਕੁਠਾਲੀ ਸਭ ਖੋਟ ਬਾਹਰ ਨਿਕਲ ਜਾਂਦੀ ਹੈ ਜਾਂ ਪੈਂਦੀ ਹੈ ਕੁਠਾਲੀ 'ਚ, ਅਗਲਾ ਜਨਮ ਫੇਰ ਕੁਠਾਲੀ 'ਚ ਪਾ ਦੂ। ਜਿੰਨਾ ਚਿਰ ਖੋਟ ਨਹੀਂ ਨਿਕਲਦੀ ਕੁਠਾਲੀ ਜਨਮ ਪਈ ਜਾਣੇ ਨੇ, ਕਿਉਂਕਿ ਖੋਟੇ ਸਿੱਟੇ ਨੂੰ ਬਾਹਰ ਬਾਹਰ, ਖੋਟੇ ਸੱਚਖੰਡ ਤਾਂ ਜਾ ਨਹੀਂ ਸਕਦੇ। ਐਸੇ ਕੁਠਾਲੀ 'ਚ ਜਲਦੇ ਰਹਿਣਾ ਤ੍ਰਿਸ਼ਨਾ ਦੀ ਅੱਗ 'ਚ। ਜ਼ਰੂਰੀ ਨਹੀਂ ਤੁਹਾਨੂੰ ਸਰਦਾਰੀਆਂ ਹੀ ਮਿਲਣ, ਉਹ ਕੀੜੇ ਮਕੌੜੇ ਵੀ ਬਣਾ ਦਿੰਦਾ। ਹਾਂਜੀ।
ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ।
ਇਸ ਤੇ ਉੱਪਰ ਨਹੀਂ ਵਿਚਾਰ, ਇਹ ਤੋਂ ਉੱਪਰ ਵਿਚਾਰ ਹੁਣ ਕਰਨ ਦੀ ਲੋੜ ਨਹੀਂ ਹੈ। ਵਿਚਾਰ ਜੋ ਕਰ ਦਿੱਤੀ ਹੋ ਚੁੱਕੀ। ਜਦੋਂ ਨਿਰੰਕਾਰ ਹੀ ਮਨ ਦੇ ਵਿੱਚ ਵਸ ਗਿਆ, ਇਹ ਤੋਂ ਉੱਤੇ ਹੁਣ ਵਿਚਾਰ ਕੀ ਹੈ? ਬਸ ਐਂਡ ਹੋ ਗਿਆ, ਵਿਚਾਰ ਦਾ ਕੰਮ ਕੰਮ ਐਂਡ ਹੋ ਗਿਆ। ਹਾਂਜੀ।
ਬੰਧਨ ਤੋਰ ਭਏ ਨਿਰਵੈਰ, ਆਂਦਨ ਪੂਜੇ ਗੁਰ ਕੇ ਪੈਰ।
ਜਦ ਬੰਧਨੇ ਤੋੜ ਲਏ ਤੁਸੀਂ, ਸੰਸਾਰ ਨਾਲ ਤੁਹਾਡਾ ਕੋਈ ਰਿਸ਼ਤਾ ਰਿਹਾ ਹੀ ਨਹੀਂ ਔਰ ਨਿਰਵੈਰ ਹੋ ਗਏ। ਜਿੰਨਾ ਚਿਰ ਰਿਸ਼ਤਾ ਸੰਸਾਰ ਨਾਲ, ਓਨਾ ਚਿਰ ਵੈਰ ਵਿਰੋਧ ਹੈ। ਇਹ ਗੱਲ ਹੈ। ਜਿੰਨਾ ਚਿਰ ਸਿੱਖ ਸਿੱਖ ਕਹਿੰਦਾ ਸੀ ਮੈਂ ਸਿੱਖ ਹਾਂ ਔਰ ਸਿੱਖਾਂ ਦਾ ਹੀ ਬੈਨੀਫਿਟ ਵਾਸਤੇ ਲੜਦਾ, ਓਨਾ ਚਿਰ ਉਹ ਸਿੱਖ ਹੈ ਉਹ ਨਹੀਂ ਨਾ ਉਹ ਸਿੱਖ, ਓਨਾ ਚਿਰ ਉਹ ਬੰਧਨਾ ਚਾਹੇ ਮਾਇਆ ਦੇ ਬੰਧਨਾਂ ਚ। ਅਸਲ ਦੇ ਵਿੱਚ ਮਾਇਆ ਦੇ ਮਾਇਆ ਦਾ ਰਾਜ ਕਰਨਾ ਚਾਹੁੰਦਾ, ਬਾਕੀ ਤਾਂ ਬਕਵਾਸ ਕਰਦਾ, ਮੈਂ ਸਿੱਖਾਂ ਦਾ ਕਰਨਾ, ਤੂੰ ਆਪਣਾ ਹੀ ਭਲਾ ਕਰ ਲੈ, ਕਿਸੇ ਦਾ ਤਾਂ ਕੀ ਕਰਨਾ, ਤਾਂ ਆਪਣਾ ਹੀ ਕਰ ਲੈ, ਤੇਰਾ ਤਾਂ ਭਲਾ ਹੋਇਆ, ਤੇਰਾ ਧਾਗਾ ਖਰਾਬ ਹੋ ਰਿਹਾ, ਤੂੰ ਕਹਿੰਦਾ ਮੈਂ ਸਿੱਖਾਂ ਦੀ ਲੜਾਈ ਲੜ ਰਿਹਾ। ਇਹ ਸਭ ਸ਼ਾਤਰ ਆਦਮੀਆਂ ਦੀਆਂ ਗੱਲਾਂ ਹੁੰਦੀਆਂ ਨੇ ਕਹਿਣ ਨੂੰ ਲੋਕਾਂ ਨੂੰ ਵੀ ਮੈਂ ਤਾਂ ਜੀ ਲੋਕ ਤੁਹਾਡੇ ਵਾਸਤੇ ਲੜਦਾ। ਆਪਣੇ ਵਾਸਤੇ ਲੜ ਲੈ, ਆਪਣੇ ਲੋਭ ਨਾਲ ਅੰਦਰ ਨਾਲ ਲੜ ਲੈ, ਆਪਣੇ ਦੋਇਖ ਨਾਲ ਲੜ ਲੈ। ਅੰਦਰ ਤੇਰੇ ਦਾ ਦੁਸ਼ਮਣ, ਤੇਰੇ ਦਾ ਦੁਸ਼ਮਣਾਂ ਦੀ ਫੌਜ ਅੰਦਰ, ਉਹਦਾ ਤਾਂ ਤੈਨੂੰ ਪਤਾ ਨਹੀਂ। ਲੋਕ ਭਲਾਈ ਵਾਸਤੇ ਤੂੰ ਕੀ ਲੜ ਲੇਗਾ? ਸੋ ਜਿਹਦੇ ਅੰਦਰ ਆਪਣੇ ਦੁਸ਼ਮਣਾਂ ਦਾ ਫੌਜ ਹੈ, ਉਹਨਾਂ ਨਾਲ ਲੜਨ ਜੋਗਾ ਹੀ ਨਹੀਂ, ਤੂੰ ਕਿਸੇ ਖਾਤਰ ਕੀ ਲੜ ਲੇਗਾ? ਸਭ ਬਕਵਾਸ ਕਰਦੇ ਨੇ, ਕੁਛ ਨਹੀਂ, ਸ਼ਾਤਲ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਝੂਠ ਬੋਲ ਕੇ ਰਾਜ ਦੀ ਕੁਰਸੀ ਲੈਣੀ, ਆਗੂ ਬਣਨਾ, ਚੌਧਰੀ ਬਣਨਾ, ਆਹ ਗੱਲਾਂ ਨੇ ਇਹਨਾਂ ਦੀਆਂ, ਹੋਰ ਕੁਝ ਨਹੀਂ ਹੁੰਦਾ। ਹਾਂਜੀ।
ਬੰਧਨ ਤੋਰ ਭਏ ਨਿਰਵੈਰ, ਆਂਦਨ ਪੂਜੇ ਗੁਰ ਕੇ ਪੈਰ।
ਆਂਦਨ ਪੂਜੈ ਗੁਰ ਕੇ ਪੈਰ, ਜਿਨ੍ਹਾਂ ਨੇ ਬੰਧਨ ਤੋੜਤੇ, ਕੋਈ ਕੋਈ ਉਹਨਾਂ ਦਾ ਧਰਮ ਹੀ ਨਹੀਂ ਰਿਹਾ। ਉਹਨਾਂ ਦਾ ਕੀ ਹੈ? ਇੱਕ ਧਰਮ ਹੈ ਸੱਚ ਧਰਮ। ਉਹਨਾਂ ਦਾ ਸਿੱਖ ਧਰਮ ਨਹੀਂ ਹੈ, ਸੱਚ ਧਰਮ ਹੈ ਉਹਨਾਂ ਦਾ। ਸਿੱਖ ਮਤ ਹੈ, ਸਿੱਖ ਧਰਮ ਹੈ ਹੀ ਨਹੀਂ। ਸਿੱਖ ਮਤ ਸਿੱਖਿਆ, ਸਿੱਖਿਆ ਵਾਲੀ ਮਤ, ਸਾਰੀਆਂ ਮੱਤਾਂ 'ਚ ਸਿੱਖਿਆ, ਮੱਤਾਂ ਸਾਰੀਆਂ 'ਚ ਸਿੱਖਿਆ, ਸਰਵ ਸ੍ਰੇਸ਼ਟ ਸਿੱਖਿਆ ਵਾਲੀ ਮੱਤ ਹੈ ਜਿਹੜੀ, ਉਹ ਸਿੱਖ ਮਤ ਹੈ।
ਸਭ ਬੁੱਧ ਤੁਮਾਰੀ, ਜਿਹੜੀ ਤੇਰੇ ਵਾਲੀ ਬੁੱਧੀ ਹੈ, ਜਿਹੜੀ ਸਿੱਖਿਆ ਨਾ ਉਹ ਬੁੱਧੀ ਮਿਲੇ, ਉਹ ਅਸਲੀ ਸਿੱਖਿਆ। ਮੇਰੀ ਬੁੱਧ ਜਿੱਥੇ ਖਤਮ ਹੋ ਜਵੇ, ਜਿਹੜੀ ਤੇਰੇ ਵਾਲੀ ਮੇਰੇ ਵਾਲੀ ਬੁੱਧ ਨੂੰ ਖਤਮ ਕਰੇ ਸਿੱਖਿਆ, ਉਹ ਸਿੱਖਿਆ। ਜਿੱਥੇ ਮੇਰੀ ਬੁੱਧ ਹੈ ਜਿਹੜੀ ਉਹ ਖਤਮ ਹੋ ਜਵੇ, ਤੇ ਮੇਰੀ ਆਪਣੇ ਬੁੱਧ ਨੂੰ ਤਾਂ ਕੋਈ ਖਤਮ ਕਰਦਾ ਹੀ ਨਹੀਂ।
ਸਭ ਬੁੱਧ ਤੁਮਾਰੀ।
ਆਪਣੀ ਬੁੱਧ ਨਾਲ ਸਿੱਖੀ ਖਤਮ ਕੀਤੀ ਅਸੀਂ। ਸਾਡੀ ਬੁੱਧੀ ਨੇ ਗੁਰੂ ਦੀ ਸਿੱਖਿਆ ਖਤਮ ਕਰਤੀ ਕਿ ਉਹਨੂੰ ਫਿੱਟ ਨਹੀਂ ਪੈਂਦੀ। ਇਹ ਇਹ ਰਾਜ ਕਰਨਾ ਚਾਹੁੰਦਾ, ਉਹ ਰਾਜ ਕਰ ਨਹੀਂ ਦਿੰਦੀ। ਚੌਧਰੀ ਬਣਨਾ ਚਾਹੁੰਦਾ, ਬਣ ਨਹੀਂ ਦਿੰਦੀ। ਦਾਸ ਬਣਨਾ ਚਾਹੁੰਦਾ ਨਹੀਂ, ਉਹ ਦਾਸ ਬਣਾਉਂਦੀ ਹੈ। ਉਹ ਕਹਿੰਦਾ ਇਹਨੂੰ ਹੀ ਖਤਮ ਕਰੋ। ਬੰਧਨ ਕਾਟ ਪਏ,
ਬੰਧਨ ਤੋਰ ਭਏ ਨਿਰਵੈਰ,
ਬੰਧਨ ਤੋੜ ਪਏ ਨਿਰਵੈਰ।
ਆਂਦਨ ਪੂਜੇ ਗੁਰ ਕੇ ਪੈਰ।
ਜਦ ਨਿਰਵੈਰ ਹੋ ਗਿਆ ਤੇ ਰਾਜ ਕਿਹਦੇ ਤੇ ਕਰਨਾ ਬਈ, ਕਿਹਨੇ ਕਰਨਾ? ਇਹਨਾਂ ਦੇ ਤਾਂ ਵੈਰੀਓ ਵੈਰੀ ਨੇ, ਦੁਸ਼ਮਣ ਦੁਸ਼ਮਣ ਨੇ। ਉਹ ਕਹਿੰਦਾ ਬੰਧਨ ਤੋੜ ਪਏ ਨਿਰਵੈਰ।
ਆਂਦਨ ਪੂਜੇ ਗੁਰ ਕੇ ਪੈਰ,
ਜਿੰਨਾ ਚਿਰ ਨਿਰਵੈਰ ਨਹੀਂ ਹੋਇਆ ਗੁਰ ਕੇ ਪੈਰ ਪੂਜੇ ਨਹੀਂ ਸਕਦਾ। ਕਿਹੜੇ ਗੁਰ ਕੇ ਪੈਰ ਪੂਜਦੇ ਨੇ ਬਈ? ਫਿਰ ਆਂਦਨ ਪੂਜੇ ਗੁਰ ਕੇ ਪੈਰ, ਸਿੱਖ ਗੁਰੂ ਦੇ ਨੇ, ਸਿੱਖ ਸਤਿਗੁਰ ਦੇ ਨੇ। ਸਤਿਗੁਰ ਦੇ ਜੇ ਪੈਰ ਪੂਜਣੇ ਨੇ, ਸਤਿਗੁਰ ਦੇ ਪੈਰਾਂ ਦੇ ਨੇੜੇ ਜੇ ਜਾਣਾ, ਪਹਿਲਾਂ ਬੰਧਨ ਤੋੜ ਕੇ ਨਿਰਵੈਰ ਹੋਊ, ਨਹੀਂ ਨੇੜੇ ਵੀ ਨਹੀਂ ਆਉਣ ਦਿੰਦਾ ਉਹ ਚਰਨਾਂ ਦੇ। ਤੁਹਾਡੀ ਤਾਂ ਉੱਥੇ ਐਂਟਰੀ ਹੋ ਰਹੀ ਹੈ ਬੜੇ ਸਿੱਖਾਂ ਦੀ। ਆ ਦੇਖ ਲਓ ਕੀ ਲਿਖਿਆ ਹੋਇਆ, ਬੰਧਨ ਤੋੜ ਭਏ ਨਿਰਵੈਰ, ਤਾਂ ਕਿਤੇ ਜਾ ਕੇ ਗੁਰ ਕੇ ਚਰਨਾਂ ਦੀ ਪੂਜਾ ਦੀ ਆਗਿਆ ਮਿਲੂਗੀ, ਨਹੀਂ ਨੇੜੇ ਵੀ ਨਹੀਂ ਜਾਣ ਦੇਣਾ ਕਿਸੇ ਨੇ। ਉਹ ਖੋਟੇ ਦਾ ਬਾਹਰੇ ਸੁੱਟ ਦਿੰਦੇ ਨੇ, ਉਹਨਾਂ ਚਿਰ ਖੋਟਿਆਂ ਬਾਹਰੇ ਫੈਂਕ ਦੇਣਾ ਅਗਲੇ ਨੇ ਜਾ ਕੇ, ਐਂਟਰੀ ਹੋ ਨਹੀਂ ਹੈ। ਉਹ ਦੇਸ਼ 'ਚ ਐਂਟਰੀ ਨਹੀਂ, ਉਹ ਦੇਸ਼ 'ਚ ਐਂਟਰੀ ਨਹੀਂ। ਆਂਦਨ ਪੂਜਾ ਗੁਰ ਕੇ ਪੈਰ, ਤਾਂ ਕਿਤੇ ਗੁਰ ਕੇ ਪੈਰਾਂ ਦੀ ਪੂਜਾ ਦਾ ਤੁਹਾਨੂੰ ਆਗਿਆ ਮਿਲੂਗੀ, ਤਾਂ ਗੁਰ ਕੇ ਚਰਨਾਂ ਦੇ ਨੇੜੇ ਜਾ ਸਕੋਗੇ ਜੇ ਨਿਰਵੈਰ ਹੋ ਜਾਓ।
ਗੁਰ ਕੇ ਪੈਰ।
ਉਹ ਥੋੜ੍ਹੇ ਤੋਂ ਵੈਰ ਵਿਰੋਧ ਨਾ ਭਰੇ ਪਏ। ਹਾਂਜੀ,
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਇਹ ਲੋਕ ਸੁਖੀ, ਐਸ ਲੋਕ 'ਚ ਸੁੱਖ ਹੈ। ਜਿਹਨੂੰ ਇਸ ਲੋਕ ਦੇ ਵਿੱਚ ਸੁੱਖ ਹੋਊਗਾ, ਰਾਜ ਤੇ ਲੈਣਾ ਕੀ ਹੈ? ਉਹਨੂੰ ਕਿਹੜਾ ਅਸਲ ਰਾਜ ਇਹੀ ਹੈ, ਇਹ ਅਸਲ ਰਾਜ ਹੈ। ਲੋਕ ਸੁਖੀ ਪਰਲੋਕ ਸਹੇਲੇ। ਇਹ ਇਹ ਹੈ ਨਿਰਵੈਰ, ਬੰਧਨ ਤੋੜ ਪੈ ਨਿਰਵੈਰ, ਆਂਦਨ ਪੂਜੈ, ਇਹੀ ਅਸਲੀ ਰਾਜ ਹੈ,
ਆਂਦਨ ਪੂਜੇ ਗੁਰ ਕੇ ਪੈਰ।
ਸਹੇਲਾ ਹੀ ਤਾਂ ਹੈ ਜੇ ਵੈਰ ਹੈ ਨਹੀਂ ਕਿਸੇ ਨਾਲ।
ਇਹ ਇਹੀ ਅਸਲੀ ਰਾਜ ਹੈ, ਇਹ ਅਵਿਨਾਸ਼ੀ ਰਾਜ ਹੈ।
ਇਹ ਲੋਕ ਸੁਖੀ ਪਰਲੋਕ ਸੁਹੇਲੇ, ਲੋਕ ਇਹ ਲੋਕ ਜੀ ਵੀ ਸੁਖੀ ਪਰਲੋਕ ਸੁਹੇਲੇ। ਜਿਹੜਾ ਰਾਜ ਇਹ ਮੰਗਦੇ ਨੇ ਉੱਥੇ ਸਗਲ ਸਿਸ਼ਟ ਕੋ ਰਾਜਾ ਦੁਖੀਆ, ਉਹ ਤਾਂ ਦੁਖੀਆ ਰਾਜਾ। ਸ਼ਾਤਰ ਆਦਮੀਆਂ ਨੇ ਕਿਵੇਂ ਪਲਟੀ ਮਾਰ ਕੇ ਅੱਗੇ ਹੋ ਗਏ। ਜਦ ਕਬੀਰ ਕਹਿੰਦਾ ਗੁਰ ਦਖਲਾਈ ਮੋਰੀ ਜਿਤ ਮਿਰਗ ਪੜਤਾ ਹੈ ਚੋਰੀ, ਇਹ ਚੋਰੀ ਇਹਨਾਂ ਦਾ ਮਿਰਗ ਬਣ ਕਿਵੇਂ ਆਗੂ ਬਣ ਗਿਆ, ਕਿਵੇਂ ਲੀਡਰ ਬਣ ਗਏ, ਕਿਵੇਂ ਇਹਨਾਂ ਨੇ ਰਾਜ ਮਿਸਲਾਂ ਬਣਾਈਆਂ ਨੇ ਸ਼ਾਤਰਾਂ ਨੇ। ਇਹ ਉਦੋਂ ਤੋਂ ਮੂਹਰੇ ਹੋਏ ਨੇ ਬੰਦੇ ਬਹਾਦਰ ਵੇਲੇ ਤੇ, ਹੁਣ ਫੜੇ ਗਏ ਗਰਦਨ ਤੇ, ਗਰਦਨ ਦੇ ਥੱਲੇ ਦੇ ਪਾਸੋਂ ਫੜੇ ਨੇ, ਉਤਲੇ ਪਾਸੋਂ ਨਹੀਂ ਫੜੇ।
ਸੰਗੀ ਰੁੱਤ
ਹਾਂ, ਜੇ ਥੱਲੇ ਦੇ ਪਾਸੇ ਤੇ ਗਰਦਨ ਤੋਂ ਫੜੇ ਤਾਂ ਕਾਬੂ ਆਉਂਦਾ, ਸਾਹ ਤਾਂ ਬੰਦ ਹੁੰਦਾ।
ਸ਼ਿਕਾਰ ਵੀ ਆ ਤਾਂ ਡਿਸਕਵਰੀ ਉਹ ਥੱਲੇ ਫੜਦਾ, ਸਾਹ ਸਾਹ ਨਾਲ ਫੜਦਾ।
ਸ਼ਿਕਾਰ ਹਾਂ ਥੱਲੇ ਦੇ ਪਾਸੇ ਤੇ ਫੜਦਾ, ਜੇ ਉੱਤੋਂ ਫੜੇ ਵੀ ਛੱਡ ਕੇ ਪਿੱਛੇ ਫੇਰ ਫੜ ਲੈਂਦਾ। ਹਾਂਜੀ,
ਅਨਦਿਨ ਪੂਜੇ ਗੁਰ ਕੇ ਪੈਰ।
ਅੰਤਨ ਪੂਜੇ ਗੁਰ ਕੇ ਪੈਰ, ਤਾਂ ਕਰਕੇ ਗੁਰ ਕੇ ਪੈਰ ਪੂਜਣ ਦੀ ਆਗਿਆ ਮਿਲਦੀ ਹੈ।
ਗੁਣਾਂ ਦੀ ਗੱਲ ਹੈ ਜੀ।
ਆ ਗੁਰ ਕੇ ਪੈਰ ਚਰਨ, ਗੁਰ ਕੇ ਚਰਨੇ ਨੇ ਗੁਰਬਾਣੀ, ਇਹਨਾਂ ਦੇ ਅੱਗੇ ਸਾਰਾ ਸਮਰਪਣ ਹੈ, ਇਹਨਾਂ ਦੇ ਅੱਗੇ ਮਤਲਬ ਹੈ ਆਪਣੇ ਆਪ ਨੂੰ ਸਮਝ ਲਓ, ਮਨ ਵੇਚੇ ਗੁਰ ਕੇ ਪਾਸ, ਸਤਿਗੁਰ ਕੇ ਪਾਸ।
ਤਨ ਮਨ ਹਰ ਕੋ ਪੂਜ ਚੜਾਉ।
ਹਾਂ,
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਇਹ ਲੋਕ ਸੁਖੀ ਹੈ, ਇਸ ਲੋਕ ਦੇ ਵਿੱਚ ਸੁਖੀ ਹੋ ਜਾਂਦੇ ਨੇ, ਪਰਲੋਕ ਸੁਹੇਲੇ ਹੋ ਜਾਂਦੇ ਨੇ। ਨਾਨਕ ਹਰ ਪ੍ਰਭ ਹਰ ਪ੍ਰਭ ਨੇ ਮੇਲ ਲਏ ਆਪੇ, ਉਹ ਆਪੇ ਮੇਲ ਲੈਂਦਾ।
ਆਪੇ ਮੇਲੇ।